ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਰਤੀ ਮੁੰਨੀਅਨ ਗਲ ਵਿੱਚ ਆਵੈ ਧੂੜ। ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨ ਮਿਲਣਾ ਹਦੂਰ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨ ਪਾਇਆ, ਤੂੰ ਕਰ ਕਰ ਵੇਖੈ ਵੇਸ ਰਹਾਉ। ਜਦਹੁ ਸੀਆ ਵਿਆਹੀਆ ਲਾੜੇ ਸੋਹਣ ਪਾਸ, ਹੇ ਡੋਲੀ ਚੜ ਆਈਆ ਦਦ ਖੰਡ ਕੀਤੇ ਰਾਸ। ਉਪਰਹੁ ਪਾਣੀ ਵਾਰੀਐ ਝੱਲੇ ਚਮਕਣ ਪਾਸ। ਇਕ ਲੈ ਲੱਖ ਲੈਣ ਬੈਠੀਆਂ ਲੱਖ ਲੈਣ ਖੜੀਆਂ। ਗਰੀ ਛੁਹਾਰੇ ਖਾਂਦੀਆਂ ਮਾਨਣ ਸਿੱਜੜੀਆਂ। ਤਿਨ ਗਲ ਫਿਰਕ ਪਾਈਆਂ ਟੁੱਟਣ ਮੁਤਸਰੀਆਂ। ਤਨ ਜੋਬਨ ਦੋਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਦੁੱਤਾ ਨ ਫੁਰਮਾਇਆ ਲੈ ਚੱਲੇ ਪਰਤ ਗਵਾਏ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲਾਇ ਸਜਾਏ। ਸਾਹਾ ਸੁਰਤ ਗਵਾਈਆਂ ਰੰਗ ਤਮਾਸੇ ਚਾਏ। ਬਾਬਰ ਬਾਣੀ ਫਿਰ ਗਈ ਕੋਇਰ ਨ ਰੋਟੀ ਖਾਏ। ਇਕਨਾ ਵਖਤ ਖਵਾਈਐ ਇਕਨਾ ਪੂਜਾ ਹੁਲਾ ਜਾਏ। ਚੌਕੇ ਨਾ ਹੰਦਵਾਣੀਆਂ ਕਿਉ ਟਿੱਕੇ ਕੱਢੈ ਨਾਏ। ਰਾਮ ਨ ਕਬਹੂ ਚੇਤਿਓ ਹੁਣ ਕਹਿਣ ਨ ਮਿਲੈ ਖੁਦਾਏ। ਇਕ ਘਰ ਆਵਹਿ ਆਪਣਾ ਇਕ ਮਿਲ ਮਿਲ ਪੁੱਛੈ ਸੁਖ। ਇਕਨਾ ਇਹੋ ਲਿਖਿਆ ਬਹਿ ਬਹਿ ਰੋਵੈ ਦੁਖ। ਜੋ ਤਿਸ ਭਾਵੈ ਸੋ ਥੀਐ ਨਾਨਕ ਕਿਆ ਮਨੁਖ। ਇਕ ਘਰ ਆਵਹਿ ਆਪਣਾ ਇਕ ਮਿਲ ਮਿਲ ਪੁੱਛੈ ਸੁਖ। ਇਕਨਾ ਇਹੋ ਲਿਖਿਆ ਬਹਿ ਬਹਿ ਰੋਵੈ ਦੁਖ। ਜੋ ਤਿਸ ਭਾਵੈ ਸੋ ਥੀਐ ਨਾਨਕ ਕਿਆ ਮਨੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਗੁੰਗ ਪੈ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਆਪ ਲਿਹੋ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਬਖਸ਼ਿਸ਼ ਕੀਤੀ ਹੈ ਜੋ ਲੜੀਵਾਰ ਵਿਚਾਰ ਚੱਲ ਰਹੀ ਹੈ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਰਾਗ ਹੈ।
ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਰਾਗ ਦੀਆਂ ਅਸ਼ਟਪਦੀਆਂ ਦਾ 11ਵਾਂ ਅਸ਼ਟਪਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 417 ਅੰਗ ਤੇ ਸੁਸ਼ੋਭਿਤ ਹੈ। ਘਰ ਤੀਜਾ, ਤੀਜੇ ਘਰ ਸੁਰਤਾਲ ਚ ਗਾਇਨ ਕਰਨ ਦੀ ਤਾਕੀਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਇੱਕ ਹੈ, ਸੱਚੇ ਸਤਿਗੁਰ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ, ਜਿਹੜਾ ਸੰਸਾਰ ਦੀ ਕਾਰ ਵਿਹਾਰ ਕਰਨ ਵਾਲਾ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਜੋ ਕਿ ਉਥਾਨਕਾ ਵੀ ਹੈ ਵੀ ਜਦੋਂ ਬਾਬਰ ਨੇ, ਅਹਿਮਦਾਬਾਦ ਵਾਲਿਆਂ ਨੇ ਜਦੋਂ ਕੋਈ ਪ੍ਰਮਾਤਮਾ ਦਾ ਸਿਮਰਨ ਨਾ ਕੀਤਾ, ਪ੍ਰਮਾਤਮਾ ਦਾ ਨਾਮ ਨਹੀਂ ਜਪਿਆ, ਸਿਰਫ ਰੰਗ ਰਲੀਆਂ ਤਮਾਸ਼ੇ ਚਾਏ ਵਿੱਚ ਹੀ ਲੱਗੇ ਰਹੇ, ਉਸ ਸਮੇਂ ਬਾਬਰ ਨੇ ਅਹਿਮਦਾਬਾਦ ਦੀ ਧਰਤੀ ਤੇ ਆ ਕੇ ਹਮਲਾ ਕੀਤਾ ਤੇ ਉਸ ਪਰਥਾਏ ਸਤਿਗੁਰਾਂ ਨੇ ਸਾਰਾ ਬਚਨ ਉਸ ਪਰਥਾਏ ਅਹਿਮਦਾਬਾਦ ਦੀ ਧਰਤੀ ਤੇ ਸਤਿਗੁਰਾਂ ਨੇ ਹੋਣ ਤੋਂ ਪਹਿਲਾਂ ਹੀ ਇਹ ਸਾਰਾ ਦੱਸਿਆ। ਫਿਰ ਭਾਈ ਮਰਦਾਨਾ ਸਾਹਿਬ ਜੀ ਨੇ ਵੀ ਕਿਹਾ ਵੀ ਸਤਿਗੁਰੂ ਤੁਸੀਂ ਪਲਟ ਨਹੀਂ ਸਕਦੇ। ਸਤਿਗੁਰੂ ਕਹਿੰਦੇ ਵੀ ਜੋ ਕੁਦਰਤ ਦਾ ਨੇਮ ਹੈ, ਜੈਸਾ ਕੋਈ ਕਰੇਗਾ ਉਹੋ ਜਿਹਾ ਪਾ ਲੇਗਾ। ਜੇ ਇਹ ਨੇਮ ਹੈ ਕੁਦਰਤ ਦਾ, ਇਹਨਾਂ ਨੇ ਜੈਸਾ ਕੀਤਾ, ਕਦੇ ਦਾਨ ਪੁੰਨ ਸੇਵਾ ਸਿਮਰਨ ਬੰਦਗੀ ਕੁਝ ਨਹੀਂ ਕੀਤਾ, ਸਿਰਫ ਧਨ ਇਕੱਠਾ ਕੀਤਾ, ਵਪਾਰ ਕੀਤਾ, ਦੁਨਿਆਵੀ ਚੋਚਲੇ ਕੀਤੇ ਨੇ, ਇਸ ਲਈ ਇਹਨਾਂ ਨੂੰ ਇਹ ਭੋਗਣਾ ਤੇ ਭੋਗਣਾ ਹੀ ਪਏਗਾ। ਇਸ ਲਈ ਭਾਈ ਇਹ ਪਰਥਾਏ ਸਤਿਗੁਰਾਂ ਨੇ ਅੱਜ ਦਾ ਪਾਵਨ ਸ਼ਬਦ ਉਚਾਰਨ ਕਰਕੇ ਬਖਸ਼ਿਸ਼ ਕੀਤਾ ਹੈ ਵੀ ਕਿਸ ਤਰ੍ਹਾਂ ਅਹਿਮਦਾਬਾਦ ਦੀ ਧਰਤੀ ਦੇ ਹਾਲਾਤ ਸਨ, ਕਿਸ ਤਰ੍ਹਾਂ ਬਦ ਤੋਂ ਬਦਤਰ ਹੋ ਗਏ ਬਾਬਰ ਦੇ ਜ਼ੁਲਮ ਦੇ ਨਾਲ। ਆਦੇਸ ਬਾਬਾ ਆਦੇਸ, ਹੇ ਪ੍ਰਮਾਤਮਾ, ਬਾਬਾ ਦਾ ਭਾਵ ਹੈ ਪਰਮੇਸ਼ਰ ਪ੍ਰਮਾਤਮਾ ਪਿਤਾ ਸਰੂਪ, ਆਦੇਸ ਤੈਨੂੰ ਨਮਸਕਾਰ, ਤੈਨੂੰ ਨਮਸਕਾਰ। ਆਦਿ ਪੁਰਖ ਤੇਰਾ ਅੰਤ ਨ ਪਾਇਆ, ਕਰ ਕਰ ਦੇਖੈ ਵੇਸ ਰਹਾਉ। ਆਦਿ ਪੁਰਖ ਤੂੰ ਜੁਗਾਂ ਦੇ ਸ਼ੁਰੂਆਤ ਤੋਂ ਪਹਿਲਾਂ ਹੀ ਹੈ, ਤੇਰਾ ਅੰਤ ਨਾ ਪਾਇਆ, ਤੇਰਾ ਅੰਤ ਕਿਸੇ ਨੇ ਨਹੀਂ ਪਾਇਆ ਅੱਜ ਤੱਕ। ਕਰ ਕਰ ਦੇਖੈ ਵੇਸ, ਤੂੰ ਕਰ ਕਰਕੇ ਅਲੱਗ ਕੋਤਕ ਤਮਾਸ਼ੇ ਆ ਸਭ ਕੁਝ ਕਰ ਕਰਕੇ ਤੂੰ ਆਪ ਹੀ ਵੇਖ ਰਿਹਾ, ਮੁੱਢ ਕਦੀਮਾਂ ਤੋਂ ਰਹਿਣ ਵਾਲਾ ਹੈ। ਤੂੰ ਆਪ ਹੀ ਭੇਸਾਂ ਨੂੰ ਕਰ ਕਰਕੇ ਦੇਖਦਾ ਹੈ, ਆਪ ਹੀ ਸੰਸਾਰ ਨੂੰ ਬਹੁ ਭਾਂਤ ਦਾ ਬਣਾ ਕੇ ਇਸ ਨੂੰ ਸੰਸਾਰ ਨੂੰ ਚਲਾ ਵੀ ਰਿਹਾ ਤੇ ਦੇਖ ਵੀ ਰਿਹਾ। ਕੋਈ ਵਸ ਰਿਹਾ, ਕੋਈ ਉੱਜੜ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਚੰਗਾ ਬਣ ਰਿਹਾ, ਕੋਈ ਮੰਦਾ ਬਣ ਰਿਹਾ, ਕੋਈ ਪਾਗਲ ਬਣ ਰਿਹਾ, ਕੋਈ ਸਿਆਣਾ ਬਣ ਰਿਹਾ। ਇਹ ਸਾਰੇ ਤੇਰੇ ਕੋਤਕ ਬਣਾਏ ਹੋਏ ਨੇ ਮੇਰੇ ਪ੍ਰਮਾਤਮਾ, ਇਸ ਲਈ ਤੈਨੂੰ ਨਮਸਕਾਰ ਨਮਸਕਾਰ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਦੂਰ, ਜਿਨ ਸਿਰ ਸੋਹਣ ਪੱਟੀਆਂ। ਕਹਿੰਦੇ ਭਾਈ ਜਿਨ੍ਹਾਂ ਦੇ ਸਿਰਾਂ ਤੇ ਸੋਹਣੀਆਂ ਪੱਟੀਆਂ, ਪੱਟੀਆਂ ਦਾ ਭਾਵ ਜਿਨ੍ਹਾਂ ਦੇ ਮਿੱਡੀਆਂ ਕੀਤੀਆਂ ਸਨ, ਭਾਵ ਜੋ ਇਸਤਰੀਆਂ ਅੱਧੇ ਵਾਲ ਇੱਧਰ ਨੂੰ ਰੱਖਦੀਆਂ ਨੇ, ਅੱਧੇ ਵਾਲ ਇੱਧਰ ਨੂੰ, ਉਹਨੂੰ ਮਿੱਡੀ ਕਿਹਾ ਜਾਂਦਾ, ਜੋ ਕਿ ਚੀਰ ਵਿੱਚ ਹੁੰਦਾ। ਮਾਂਗੀ ਪਾਏ ਸੰਦੂਰ, ਜਿਨ੍ਹਾਂ ਦੀ ਮਾਂਗ ਵਿੱਚ ਸੰਦੂਰ ਭਰਿਆ ਸੀ। ਸੇ ਸਿਰ ਕਾਤੀ ਮੁੰਨਿਆਨ, ਗਲ ਵਿੱਚ ਆਵੈ ਧੂੜ। ਉਹਨਾਂ ਦੇ ਸਿਰ ਮੁੰਨੇ ਜਾ ਰਹੇ ਸਨ, ਗਲ ਵਿੱਚ ਆਵੈ ਧੂੜ, ਤੇ ਉਹਨਾਂ ਦਾ ਧਨ ਦੌਲਤ ਪੱਤ ਲੁੱਟੀ ਜਾ ਰਹੀ ਸੀ। ਉਹਨਾਂ ਦੇ ਮੂੰਹ ਤੇ ਸਵਾਹ ਪਾਈ ਜਾ ਰਹੀ ਸੀ ਤਾਂ ਕਿ ਦਿਖੇ ਨਾ ਤੇ ਉਹਨਾਂ ਦਾ ਧਨ ਦੌਲਤ ਸਭ ਕੁਝ ਲੁੱਟ ਲਿਆ ਜਾਏ। ਉਹਨਾਂ ਨੂੰ ਕੈਦੀ ਬਣਾਇਆ ਜਾ ਰਿਹਾ ਸੀ। ਗਲ ਵਿੱਚ ਆਵੈ ਧੂੜ, ਤੇ ਉਹਨਾਂ ਦੇ ਗਲਾਂ ਵਿੱਚ ਜਿਹੜੇ ਕਿ ਸਿਰ ਮੁੰਨਣ ਦੇ ਬਾਲ ਸਨ, ਉਹ ਬਾਲ ਉਹਨਾਂ ਦੇ ਗਲਾਂ ਵਿੱਚ ਆ ਰਹੇ ਸਨ। ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਜਿਹੜੀਆਂ ਮਹਿਲਾਂ ਦੇ ਵਿੱਚ ਬੈਠੀਆਂ ਸਨ, ਹੁਣ ਬਹਿਣ ਨਾ ਮਿਲਣ ਹਦੂਰ। ਹੁਣ ਉਹਨਾਂ ਨੂੰ ਆਪਣੇ ਮਹਿਲਾਂ ਦੇ ਭਾਵ ਪਤੀਆਂ ਦੇ ਨੇੜੇ ਵੀ ਬਹਿਣ ਦਾ ਹੁਕਮ ਨਹੀਂ, ਸਮਾਂ ਨਹੀਂ ਮਿਲਿਆ, ਜਾਂ ਕਹਿ ਲਈਏ ਉਹਨਾਂ ਦੇ ਨੇੜੇ ਬੈਠਣਾ ਵੀ ਨਹੀਂ ਨਸੀਬ ਹੋਇਆ, ਜਿਹੜੇ ਪਤੀਆਂ ਕੋਲ ਬਹਿੰਦੀਆਂ ਸਨ। ਤੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਸੇਜ ਏਕ ਏਕੋ ਪ੍ਰਭ ਠਾਕੁਰ। ਤੇ ਉਹ ਆਪਣੇ ਮਨ ਦੀ ਸੇਜ ਕਦੇ ਨਹੀਂ ਬੈਠੀਆਂ ਸਨ, ਦੁਨਿਆਵੀ ਸੇਜ 'ਚ ਬੈਠੀਆਂ ਸਨ ਆਪਣੇ ਪਤੀ ਨੂੰ ਖੁਸ਼ ਕਰਨ ਵਿੱਚ। ਕਹਿੰਦੇ ਉਹ ਜਿਹੜੀਆਂ ਐਸੀਆਂ ਸਨ ਜਿਨ੍ਹਾਂ ਦੇ ਚੀਰ ਪਾਏ ਸਨ, ਮਿੱਡੀਆਂ ਕੀਤੀਆਂ ਸਨ, ਸੰਧੂਰ ਪਾਏ ਸਨ, ਬੜੀਆਂ ਸੋਹਣੀਆਂ ਲੱਗਦੀਆਂ ਸਨ। ਉਹਨਾਂ ਦੇ ਸਿਰ ਮੁੰਨੇ ਜਾ ਰਹੇ ਸੀ, ਗਲ ਵਿੱਚ ਉਹ ਬਾਲ ਆ ਰਹੇ ਸਨ ਤੇ ਸਿਰ ਮੂੰਹ ਤੇ ਧੂੜਾਂ ਪੈ ਰਹੀਆਂ ਸਨ, ਕਿਉਂਕਿ ਇਹ ਪਠਾਣਾਂ ਦੀਆਂ ਫੌਜਾਂ ਲੰਘ ਰਹੀਆਂ ਸਨ, ਧੂੜਾਂ ਮੂੰਹ 'ਚ ਪੈ ਰਹੀਆਂ ਤੇ ਜਾਂ ਭਾਵ ਕਹਿ ਲਈਏ ਵੀ ਉਹਨਾਂ ਦੀ ਇੱਜ਼ਤ ਪੱਤ ਲੁੱਟਣ ਵਾਸਤੇ, ਧਨ ਦੌਲਤ ਲੁੱਟਣ ਵਾਸਤੇ ਉਹਨਾਂ ਮੂੰਹ ਤੇ ਸਵਾਹ ਮਲੀ ਜਾ ਰਹੀ ਸੀ। ਮਹਿਲਾਂ ਅੰਦਰ ਹੁੰਦੀਆਂ ਹਨ, ਮਹਿਲ ਨਾ ਮਿਲਣ ਹਦੂਰ। ਤੇ ਕਹਿੰਦੇ ਮੇਰੇ ਭਾਈ ਉਹ ਜਿਹੜੀਆਂ ਮਹਿਲਾਂ ਵਿੱਚ ਸੋਹਣੀਆਂ ਚੰਗੀਆਂ ਲੱਗਦੀਆਂ ਸਨ, ਉਹਨਾਂ ਨੂੰ ਹੁਣ ਆਪਣੇ ਪਤੀ ਵੀ ਨੇੜੇ ਬਹਿਣਾ ਨਸੀਬ ਨਹੀਂ ਹੋਇਆ। ਇਸ ਲਈ ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨ ਪਾਇਆ, ਕਰ ਕਰ ਦੇਖੈ ਵੇਸ। ਰਹਾਉ। ਹੇ ਪ੍ਰਮਾਤਮਾ, ਤੈਨੂੰ ਮੇਰੇ ਸਤਿਗੁਰੂ ਨੂੰ ਨਮਸਕਾਰ ਹੈ, ਤੂੰ ਆਦਿ ਕਦੀਮਾ ਤੋਂ ਹੈ, ਤੇਰਾ ਅੰਤ ਨ ਪਾਇਆ, ਤੇਰਾ ਕਿਸੇ ਨੇ ਅੰਤ ਨਹੀਂ ਪਾਇਆ, ਤੂੰ ਅਨੇਕਾਂ ਵੇਸ ਭੇਖ ਬਣਾ ਕੇ ਇਸ ਸੰਸਾਰ ਨੂੰ ਦੇਖ ਰਿਹਾ। ਰਹਾਉ। ਜਦੋਂ ਸੀਆ ਵਿਆਹੀਆ ਲਾੜੇ ਸੋਹਣ ਪਾਸ। ਇਹ ਜਦੋਂ ਇਸਤਰੀਆਂ ਵਿਆਹ ਕੇ ਸਹੁਰੇ ਘਰ ਆਈਆਂ ਸਨ, ਇਹਨਾਂ ਦੇ ਨੇੜੇ ਲਾੜੇ ਵੀ ਸੋਹਣਦੇ ਸਨ, ਸ਼ੋਭਾ ਪਾਉਂਦੇ ਸਨ। ਹੇ ਡੋਲੀ ਚੜ੍ਹ ਆਈਆ, ਦੰਦ ਕੱਟ ਕੀ ਖੰਡ ਕੀਤੇ ਰਾਸ। ਇਹ ਡੋਲੀ ਭਾਵ ਇਹ ਪਾਲਕੀਆਂ ਵਿੱਚ ਸਜ ਕੇ ਆਈਆਂ, ਚੜ੍ਹ ਆਈਆਂ, ਪਾਲਕੀਆਂ ਵਿੱਚ ਬੈਠ ਕੇ ਆਈਆਂ ਸਨ। ਦੰਦ ਖੰਡ ਕੀਤੇ ਰਾਸ, ਹਾਥੀ ਦੰਦ ਦੇ ਟੁਕੜਿਆਂ ਨਾਲ ਇਹਨਾਂ ਨੂੰ ਸਜਾਣਾ ਵੀ ਕੀਤਾ, ਬਹੁਤ ਸ਼ੋਭਾ ਵੀ ਕੀਤੀ।
ਉੱਪਰ ਪਾਣੀ ਵਾਰੀਐ ਝੱਲੇ ਚਮਕਣ ਪਾਸ। ਉੱਪਰੋਂ ਇਹਨਾਂ ਦੇ ਇਸਤਰੀਆਂ ਦੀਆਂ ਸੱਸਾਂ ਨੇ ਪਾਣੀ ਆਪਣੇ ਨੂੰਹ ਪੁੱਤ ਤੋਂ ਵਾਰ ਕੇ ਵੀ ਪੀਤਾ। ਝੱਲੇ ਚਮਕਣ ਪਾਸ, ਇਹਨਾਂ ਦੇ ਕੋਲ ਸ਼ੀਸ਼ਿਆਂ ਵਰਗੇ ਹੀਰੇ ਰਤਨ ਜਵਾਹਰ ਜਿਹੜੇ ਸਨ, ਬੜੇ ਸੋਹਣੇ ਚਮਕਦੇ ਸਨ। 1 ਲੱਖ ਲੈਣ ਬੈਠੀਆਂ ਲੱਖ ਲੈਣ ਖੜੀਆਂ। 1 ਲੱਖ ਆਪਣੇ ਦਿਓਰ ਤੋਂ ਬੈਠਣ ਦਾ ਲੈਂਦੀਆਂ ਸਨ ਤੇ ਲੱਖ ਜੇਠ ਤੋਂ ਲੈਂਦੀਆਂ ਸਨ ਤੇ ਲੱਖਾਂ ਵਿੱਚ ਖੜੀਆਂ ਸ਼ੋਭਦੀਆਂ ਵੀ ਸਨ। ਗਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ। ਆਪਣੇ ਪਤੀਆਂ ਤੋਂ ਗਿਰੀਆਂ ਛੁਹਾਰੇ ਲੈ ਕੇ ਖਾਂਦੀਆਂ ਸਨ, ਆਪਣੇ ਪਤੀਆਂ ਦੀ ਸੇਜ ਵੀ ਮਾਣਨੀਆਂ ਕਰਦੀਆਂ ਸਨ, ਆਨੰਦ ਮਾਣਦੀਆਂ ਸਨ, ਪਤੀ ਦਾ ਰੰਗ ਰਲੀਆਂ ਵਿੱਚ ਲੱਗੀਆਂ ਸਨ। ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਤਸਰੀਆਂ। ਤਿੰਨ ਗਲ ਸਿਲਕਾ ਪਾਈਆਂ, ਸਿਲਕਾ ਦਾ ਭਾਵ ਹੈ ਇਹਨਾਂ ਦੇ ਰੱਸਾਂ ਗਲਾਂ ਵਿੱਚ ਰੱਸੀਆਂ ਪਾਈਆਂ ਹੋਈਆਂ ਸਨ, ਕਿਉਂਕਿ ਜਿਹੜੇ ਇਹਨਾਂ ਦੇ ਗਲਾਂ ਵਿੱਚ ਹਾਰ ਸਨ ਉਹ ਹਾਰ ਤੋੜ ਕੇ ਲਾਹ ਲਏ ਸਨ ਤੇ ਇਹਨਾਂ ਦੇ ਗਲਾਂ ਵਿੱਚ ਰੱਸੀਆਂ, ਸਿਲਕਾ ਭਾਵ ਰੱਸੀਆਂ ਪਾਈਆਂ। ਟੁੱਟਣ ਮੋਤਸਰੀਆਂ, ਤੇ ਉਹ ਟੁੱਟ ਭਾਵ ਉਹ ਮੋਤੀਆਂ ਦੇ ਜਿਹੜੀਆਂ ਲੜੀਆਂ ਸਨ ਉਹ ਟੁੱਟ ਟੁੱਟ ਕੇ ਡਿੱਗ ਰਹੀਆਂ ਸਨ। ਇਸ ਲਈ ਸਤਿਗੁਰੂ ਕਹਿੰਦੇ ਨੇ, ਇਸਤਰੀ ਪੁਰਖ ਤਜ ਕਾਮ ਵਿਆਪੈ, RAM ਨਾਮ ਕੀ ਗਤ ਨਹੀਂ ਜਾਣੀ। ਕਹਿੰਦੇ RAM ਨਾਮ ਦੀ ਗਤ ਜਾਣੀ ਨਹੀਂ, ਸਿਮਰਨ ਬੰਦਗੀ ਵਿੱਚ ਜੁੜਿਆ ਨਹੀਂ, ਸਿਰਫ ਇੱਕ ਭੋਗ ਵਿਲਾਸ ਵਿੱਚ ਸਾਰੀ ਉਮਰ ਕੱਢ ਦਿੱਤੀ। ਇਹ ਤਾਂ ਭਾਈ 84 ਲੱਖ ਜੂਨਾਂ ਵੀ ਇਹ ਕੰਮ ਕਰਦੀਆਂ ਨੇ। ਧਨ ਜੋਬਨ ਦੋਏ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਇਹਨਾਂ ਦੇ ਧਨ ਵੀ ਇਹਨਾਂ ਦਾ ਵੈਰੀ ਬਣ ਗਿਆ, ਜੋਬਨ ਜਵਾਨੀ ਵੀ ਵੈਰੀ ਬਣ ਗਈ ਹੈ, ਦੋਨੋਂ ਵੈਰੀ ਬਣ ਗਏ ਨੇ, ਕਿਉਂਕਿ ਧਨ ਲੁੱਟਿਆ ਜਾ ਰਿਹਾ ਸੀ, ਜੋਬਨ ਇਹਨਾਂ ਦਾ ਖੋਹਿਆ ਜਾ ਰਿਹਾ ਸੀ, ਭਾਵ ਇਹਨਾਂ ਨੂੰ ਜਬਰਨ ਇਹਨਾਂ ਨੂੰ ਆਪਣਾ ਕੈਦੀ ਬਣਾਇਆ ਜਾ ਰਿਹਾ ਸੀ। ਜਿਹਨੇ ਰੱਖੇ ਰੰਗ ਲਾਏ, ਕਹਿੰਦੇ ਜਿਹੜੇ ਰੰਗ ਦੇ ਵਿੱਚ ਇਹ ਲੱਗੀਆਂ ਹੋਈਆਂ ਸਨ, ਭਾਵ ਜਵਾਨੀ ਦੇ ਹੰਕਾਰ ਵਿੱਚ, ਧਨ ਦੇ ਹੰਤਾ ਵਿੱਚ ਸਨ ਵੀ ਅਸੀਂ ਹੀ ਹਾਂ ਜੋ ਹਾਂ, ਕਿਉਂਕਿ ਅਹਿਮਦਾਬਾਦ ਦੀ ਧਰਤੀ ਤੇ ਕੋਈ ਪੁੰਨ ਦਾਨ ਨਹੀਂ ਸੀ, ਕੋਈ ਆਏ ਗਏ ਨੂੰ ਕੋਈ ਸੇਵਾ ਪਾਣੀ ਨਹੀਂ ਕਰਦਾ ਸੀ, ਜਿਹਨਾਂ ਦਾ ਉਹਨਾਂ ਨੂੰ ਨਤੀਜਾ ਭੋਗਣਾ ਪਿਆ। ਧਨ ਜੋਬਨ ਦੋਇ ਵੈਰੀ ਹੋਏ, ਜਿਨੀ ਰੱਖੇ ਕੱਠ ਲਾਏ। ਦੂਤਾਂ ਦੂਤਾਂ ਨੂੰ ਫਰਮਾਇਆ, ਲੈ ਚੱਲੇ ਪੱਤ ਗਵਾਏ। ਉਸ ਵੇਲੇ ਬਾਬਰ ਨੇ ਆਪਣੇ ਸਿਪਾਹੀਆਂ ਨੂੰ ਰੰਗ ਰਤੀਆਂ ਤਾਈਂ ਫੜ ਕੇ ਲਿਆਉਣ ਦਾ ਫਰਮਾਇਆ, ਹੁਕਮ ਕੀਤਾ ਤੇ ਸਿਪਾਹੀਆਂ ਨੇ ਇਹਦੀ ਇੱਜ਼ਤ ਗਵਾ ਕੇ ਆਪਣੇ ਨਾਲ ਇਹਨਾਂ ਨੂੰ ਲੈ ਚੱਲੇ। ਇਹਨਾਂ ਦੀ ਇੱਜ਼ਤ ਪੱਤ ਲੁੱਟ ਕੇ ਇਹਨਾਂ ਨੂੰ ਆਪਣੇ ਨਾਲ ਲੈ ਕੇ ਤੁਰ ਪਏ, ਰੱਸੀਆਂ ਗਲਾਂ ਵਿੱਚ ਪਾਈਆਂ। ਸਤਿਗੁਰੂ ਉਸ ਵੇਲੇ ਦਾ ਸਾਰਾ ਚਿੱਤਰਨ ਬਖੂਬੀ ਬਿਆਨ ਕਰਦੇ ਨੇ।
ਲੈ ਚੱਲੇ ਪੱਤ ਗਵਾਏ। ਪੱਤ ਭਾਵ ਇੱਜ਼ਤ ਗਵਾ ਲਈ ਇਹਨਾਂ ਨੇ, ਜਿਹੜੀਆਂ ਪਤੀਆਂ ਦੀ ਸਨ ਉਹ ਉਹਨਾਂ ਦੀ ਇੱਜ਼ਤ ਵੀ ਇਹਨਾਂ ਨੇ, ਇਹਨਾਂ ਦੇ ਸਿਪਾਹੀਆਂ ਨੇ ਲੁੱਟ ਲਈ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਜੇ ਉਸ ਪ੍ਰਮਾਤਮਾ ਨੂੰ ਚੰਗਾ ਲੱਗੇ ਤੇ ਵਡਿਆਈ ਦੇ ਦਿੰਦਾ ਹੈ, ਜੇ ਚੰਗਾ ਲੱਗੇ ਤੇ ਉਹ ਸਜ਼ਾ ਵੀ ਦੇ ਦਿੰਦਾ ਹੈ। ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ। ਕਹਿੰਦੇ ਅਜਿਹੀ ਵਿਪਤਾ ਪੈਣ ਤੋਂ ਪਹਿਲਾਂ ਹੀ ਜੇਕਰ ਪ੍ਰਮਾਤਮਾ ਦਾ ਨਾਮ ਯਾਦ ਕੀਤਾ ਜਾਂਦਾ ਤੇ ਕਾਇਤ ਮਿਲੈ ਸਜਾਏ, ਫਿਰ ਭਾਈ ਐਮਨਾਬਾਦ ਦੀ ਧਰਤੀ ਤੇ ਇਸ ਇਸਤਰੀਆਂ ਦੀ ਬੇਪਤੀ ਨਹੀਂ ਹੋਣੀ ਸੀ, ਇਹ ਇਸ ਤਰ੍ਹਾਂ ਐਮਨਾਬਾਦ ਦੀ ਧਰਤੀ ਨੂੰ ਭੋਗਣਾ ਨਹੀਂ ਪੈਣਾ ਸੀ। ਸਾਹਾ ਸੁਰਤ ਗਵਾਈਆਂ ਰੰਗ ਤਮਾਸ਼ੇ ਚਾਏ। ਇਹ ਸ਼ਾਹੂਕਾਰਾਂ ਨੇ ਜਿਹੜੇ ਸਾਹਾ ਸੁਰਤ ਗਵਾਈਆਂ, ਕਹਿੰਦੇ ਭਾਈ ਇਹ ਜਿਹੜੇ ਸਾਹਾਂ ਦੇ ਨਾਲ ਚਾਅ ਉਤਸ਼ਾਹ ਦੇ ਰੰਗ ਕੌਤਕ ਕਰਦੇ ਸੀ ਤੇ ਤਮਾਸ਼ੇ ਵੇਖਦੇ ਹੋਏ ਐਮਨਾਬਾਦ ਦੇ ਜਿਹੜੇ ਸ਼ਾਹੂਕਾਰ ਸਨ, ਹੋਸ਼ ਵੀ ਇਹਨਾਂ ਨੇ ਗਵਾ ਦਿੱਤੀ ਸੀ। ਭਾਵ ਇਤਨੀ ਜ਼ਿਆਦਾ ਕੁੱਟ ਪਈ ਕਿ ਇਹਨਾਂ ਨੇ ਆਪਣੀ ਸੁਰਤੀ ਨਾ ਰਹੀ। ਇਸ ਤਰ੍ਹਾਂ ਇਹਨਾਂ ਨੇ ਵੀ ਆਪਣੇ ਅੱਗੇ ਕਿਸੇ ਨੂੰ ਵੀ ਇਹ ਜਾਣਨਾ ਨਹੀਂ ਕਰਦੇ ਸਨ। ਬਾਬਰ ਬਾਣੀ ਬਾਣੀ ਫਿਰ ਗਈ, ਕੋਇਰ ਨ ਰੋਟੀ ਖਾਏ। ਹੁਣ ਕਹਿੰਦੇ ਬਾਬਰ ਬਾਣੀ ਭਾਵ ਬਾਬਰ ਦਾ ਹੁਕਮ ਫਿਰ ਗਿਆ। ਇਸ ਤਰ੍ਹਾਂ ਦੁਹਾਈ ਸਾਰੇ ਪਾਸੇ ਪ੍ਰਮਾਤਮਾ ਦੀ ਦੁਹਾਈ ਪਈ। ਕੋਇਰ ਜਿਹੜੇ ਸ਼ਾਹੂਕਾਰ ਸਨ, ਇਹਨਾਂ ਦੇ ਸ਼ਹਿਜ਼ਾਦਿਆਂ ਨੂੰ ਇੱਕ ਰੋਟੀ ਦਾ ਟੁਕੜਾ ਵੀ ਨਹੀਂ ਮਿਲਿਆ। ਕੋਇਰ ਦਾ ਭਾਵ ਕੁੱਤਿਆਂ ਨੂੰ ਵੀ ਖਾਣ ਨੂੰ ਕੁਝ ਨਾ ਮਿਲਿਆ। ਕਹਿਣ ਦਾ ਭਾਵ ਇਹਨਾਂ ਦੇ ਸ਼ਹਿਜ਼ਾਦੇ ਵੀ ਭੁੱਖੇ ਰਹੇ। ਇਕਨਾ ਵਖਤ ਖਵਾਈਐ ਇਕਨਾ ਪੂਜਾ ਜਾਏ। ਇਕਨਾ ਵਖਤ ਖਵਾਈਐ, ਇੱਕ ਮੁਸਲਮਾਨਾਂ ਦੇ ਜਿਹੜੇ ਨਮਾਜ਼ ਅਦਾ ਕਰਨ ਦਾ ਸਮਾਂ ਸੀ, ਕਹਿੰਦੇ ਭਾਈ ਇਹਨਾਂ ਦਾ ਨਮਾਜ਼ ਦਾ ਸਮਾਂ ਵੀ ਖੋਂਝਿਆ ਜਾ ਰਿਹਾ ਸੀ। ਇਕਨਾ ਪੂਜਾ ਜਾਏ, ਜਿਹੜੇ ਹਿੰਦੂ ਸਨ ਜੋ ਠਾਕੁਰਾਂ ਦੀ ਪੂਜਾ ਕਰਦੇ ਸਨ, ਉਹਨਾਂ ਦਾ ਵੀ ਸਮਾਂ ਖੁੰਝਿਆ ਜਾ ਰਿਹਾ ਸੀ। ਚੌਕੇ ਵਿੰਦ ਹਟਵਾਣੀਆਂ ਹਿੰਦਵਾਣੀਆਂ ਕਿਉ ਟਿੱਕੇ ਕੱਢੈ ਜਾਏ। ਕਹਿੰਦੇ ਭਾਈ ਚੌਂਕੇ ਵਿਣ ਹਿੰਦਵਾਣੀਆਂ, ਚੌਕੇ ਭਾਵ ਇਹ ਭਾਈ ਜਿਹੜੇ ਕਰਮਕਾਂਡੀ ਹਿੰਦਵਾਣੀਆਂ ਸਨ, ਇਹ ਹਰ ਰੋਜ਼ ਨਹਾ ਕੇ ਜੋ ਕਿ ਆਪਣੇ ਸਿਰ ਤੇ ਟਿੱਕੇ ਕੱਢਦੀਆਂ ਸਨ, ਹੁਣ ਇਹਨਾਂ ਨੂੰ ਨਹਾਉਣਾ ਵੀ ਨਸੀਬ ਨਹੀਂ ਹੋਇਆ, ਟਿੱਕੇ ਕੱਢਣੇ ਵੀ ਇਹਨਾਂ ਨੂੰ ਨਸੀਬ ਨਹੀਂ ਹੋਏ। ਕਿਉਂ ਟਿੱਕੇ ਕੱਢੈ ਨਹਾਏ, ਕਿਵੇਂ ਟਿੱਕੇ ਕੱਢੇ, ਕਿਵੇਂ ਇਹਨਾਂ ਨੂੰ ਨਹਾਉਣਾ ਨਸੀਬ ਹੋਏ, ਕਿਉਂਕਿ ਹੁਣ ਇਹ ਬਾਬਰ ਦੇ ਅਧੀਨ ਸਨ। ਰਾਮ ਨ ਕਬਹੂ ਚੇਤਿਓ, ਹੁਣ ਕਹਿਣ ਨ ਮਿਲੈ ਖੁਦਾ, ਕਿਉਂਕਿ ਇਹਨਾਂ ਨੇ ਕਦੇ ਰਾਮ ਚੇਤੇ ਨਹੀਂ ਕੀਤਾ, ਉਸ ਰਮੇ ਹੋਏ ਪ੍ਰਮਾਤਮਾ ਨੂੰ ਸਿਮਰਿਆ ਨਹੀਂ ਕਦੇ। ਕਹਿੰਦੇ ਹੁਣ ਕਹਿਣ ਨਾ ਮਿਲਿਆ ਖੁਦਾਏ, ਹੁਣ ਇਹਨਾਂ ਨੂੰ ਇੰਨਾ ਵੀ ਹੁਕਮ ਨਹੀਂ ਵੀ ਕਹਿਣ ਪ੍ਰਮਾਤਮਾ ਦਾ ਨਾਮ ਸਿਮਰਨ ਕਰ ਲੈਣ। ਇੱਕ ਘਰ ਆਵਹਿ ਆਪਣਾ, ਇੱਕ ਮਿਲ ਮਿਲ ਪੁੱਛੈ ਸੁਖ।
ਕਈ ਐਸੇ ਜਿਹੜੇ ਵਿਛੜੇ ਹੋਏ ਆਂਦੇ, ਆਪਣੇ ਘਰਾਂ ਨੂੰ ਆਂਦੇ। ਕਈ ਐਸੇ ਜਿਹੜੇ ਮਿਲ ਕੇ ਇੱਕ ਦੂਜੇ ਨੂੰ ਹਾਲ ਚਾਲ ਪੁੱਛਣਾ ਕਰਦੇ, ਸੁੱਖ ਸ਼ਾਂਤ ਪੁੱਛਦੇ। ਇਕਨਾ ਇਹੋ ਲਿਖਿਆ ਬਹਿ ਬਹਿ ਰੋਵੈ ਦੁੱਖ। ਇਕਨਾ ਇਹੋ ਲਿਖਿਆ ਕਿ ਕਈਆਂ ਦਾ ਤਾਂ ਧੁਰ ਤੋਂ ਮੱਥੇ ਤੇ ਐਸੇ ਲੇਖ ਲਿਖਿਆ ਹੋਇਆ ਸੀ ਕਿ ਇੱਕ ਦੂਜੇ ਕੋਲ ਬੈਠ ਬੈਠ ਕੇ ਆਪਣਾ ਦੁੱਖ ਰੋਂਦੇ ਸਨ। ਜੋ ਤਿਸ ਭਾਵੈ ਸੋ ਥੀਐ ਨਾਨਕ ਕਿਆ ਮਨੁੱਖ। ਫਿਰ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਮਨੁੱਖ ਕੀ ਕਰੇ, ਜੋ ਤਿਸ ਭਾਵੈ ਨਾਨਕਾ ਸਾਈ ਭਲੀ ਗੱਲ। ਕਹਿੰਦੇ ਜਿਹੜੀ ਉਹਨੂੰ ਚੰਗੀ ਲੱਗੇ ਗੱਲ ਉਹ ਚੰਗੀ ਹੈ ਨਾ, ਚਾਹੇ ਉਹ ਜੋ ਤਿਸ ਭਾਵੈ ਸੋ ਥੀਐ। ਕਹਿੰਦੇ ਜੋ ਉਹਨੂੰ ਚੰਗਾ ਲੱਗੇ ਉਹੀ ਹੁੰਦਾ ਹੈ, ਉਹੀ ਕਾਰੇ ਹੁੰਦੇ ਨੇ, ਉਹੀ ਕੰਮ ਹੁੰਦੇ ਨੇ। ਨਾਨਕ ਕਿਆ ਮਨੁੱਖ। ਦਾਸ ਨਾਨਕ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਦਾਸ ਨਾਨਕ ਕੀ ਵਿਚਾਰਾ ਕਹਿ ਸਕਦਾ ਹੈ, ਕੀ ਇਸ ਮਨੁੱਖ ਦੇ ਹੱਥ ਹੈ। ਜਿਹੋ ਜਿਹਾ ਕਰਮ ਕਰੇਗਾ ਉਹੋ ਜਿਹਾ ਨੂੰ ਬੀਜਣਾ, ਜਿਹੋ ਜਿਹਾ ਬੀਜੇਗਾ ਉਹ ਵੱਢਣਾ ਪਏਗਾ, ਜਿਹੋ ਜਿਹਾ ਕਰਮ ਕਰੇਗਾ ਉਹੋ ਜਿਹਾ ਭੋਗਣਾ ਪਏਗਾ। ਇਸ ਲਈ ਭਾਈ ਚੰਗੇ ਕਰਮ ਕਰੀਏ, ਸਿਮਰਨ ਵਿੱਚ ਜੁੜੀਏ ਤਾਂ ਕਿ ਸਾਡਾ ਆਇਆ ਵੀ ਸਫਲਾ ਹੋ ਸਕੇ। ਮੰਦਾ ਚੰਗਾ ਕਿਸੇ ਨੂੰ ਨਾ ਆਖੀਏ, ਨਾ ਬੋਲੀਏ, ਨਾ ਸੁਣੀਏ, ਨਾ ਇਹ ਜਿਹਵਾ ਦਾ ਸਵਾਦ ਲੈਣਾ ਕਰੀਏ ਰਸਨਾ ਦੇ ਨਾਲ, ਨਿੰਦਿਆ ਚੁਗਲੀ ਦੇ ਨਾਲ, ਤਾਂ ਕਿ ਸਾਡਾ ਆਇਆ ਵੀ ਸਫਲਾ ਹੋ ਸਕੇ ਇਸ ਸੰਸਾਰ ਵਿੱਚ, ਗਿਆ ਵੀ ਸਫਲਾ ਹੋ ਸਕੇ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।